ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਜੈਕਟ ਦਾ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਅੱਠ ਚਾਰ ਚਾਰ ਕੁੰਡਿਆਂ ਦਾ ਇਹ ਡਿਜ਼ਾਈਨ ਆ। ਦੋ ਕੁੰਡੇ ਆਪਾਂ ਵੱਧ ਰੱਖਾਂਗੇ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਦੋ ਕੁੰਡੇ ਆਪਾਂ ਵੱਧ ਰੱਖਾਂਗੇ, ਫਿਰ ਇਹ ਆਪਣਾ ਡਿਜ਼ਾਈਨ ਸਹੀ ਆਊਗਾ। ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲਓ, ਉਸ ਤੋਂ ਬਾਅਦ ਆਪਾਂ ਨੇ ਜਿਹੜੀ ਡਿਜ਼ਾਈਨ ਦੀ ਮੇਨ ਸਿਲਾਈ ਆ, ਪਹਿਲੀ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਸਕਦੇ ਆਪਾਂ, ਬੁਣ ਸਕਦੇ ਹਾਂ। ਫਿਰ ਆਪਾਂ ਇੱਕ ਕੁੰਡਾ ਉਲਟਾ ਬੁਣਾਂਗੇ। ਇਹ ਕੁੰਡੇ ਨੂੰ ਛੱਡ ਕੇ ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇਹੀ ਚਾਰ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ ਇਸ ਸਿਲਾਈ 'ਚ। ਇੱਕ ਉਲਟਾ, ਤਿੰਨ ਸਿੱਧੇ। ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਛੇ ਸਿਲਾਈਆਂ ਦਾ ਇਹ ਆਪਣਾ ਡਿਜ਼ਾਈਨ ਬਣ ਕੇ ਆਊਗਾ। ਦੋ, ਤਿੰਨ, ਫਿਰ ਇੱਕ ਉਲਟਾ, ਤਿੰਨ ਸਿੱਧੇ। ਲਾਸਟ ਵਾਲਾ ਆਪਾਂ ਇਸ ਤਰ੍ਹਾਂ ਸਿੱਧਾ ਹੀ ਬਣਾ ਲਾਂਗੇ। ਬੈਕ ਸਾਈਡ ਜਿਹੜਾ ਆਪਾਂ ਸਿੱਧੇ ਬੁਣੇ ਉਹਨਾਂ ਨੂੰ ਇਸ ਤਰ੍ਹਾਂ ਉਲਟੇ ਬੁਣਾਂਗੇ। ਇਹਨੂੰ ਛੱਡ ਕੇ ਆਪਣੇ ਤਿੰਨ ਇਹ ਉਲਟੇ ਬੁਣੇਗੇ। ਜਿਹੜਾ ਆਪਾਂ ਉਧਰ ਇੱਕ ਉਲਟਾ ਬੁਣਦੇ ਆ, ਉਹਨੂੰ ਆਪਾਂ ਸਿੱਧਾ ਬੁਣਾਂਗੇ ਇਸ ਤਰ੍ਹਾਂ। ਫੇਰ ਤਿੰਨ ਉਲਟੇ, ਇੱਕ ਸਿੱਧਾ, ਫੇਰ ਤਿੰਨ ਉਲਟੇ। ਇੱਕ ਵਾਰ ਆਪਣਾ ਇਹ ਡਿਜ਼ਾਈਨ ਜਿੱਥੇ ਟਿਕ ਗਿਆ, ਫਿਰ ਇਹ ਆਪਾਂ ਨੂੰ ਪਤਾ ਲੱਗ ਜੂ। ਇਸ ਤਰ੍ਹਾਂ ਜਿਹੜਾ ਆਪਣਾ ਇੱਕ ਉਲਟਾ ਬੁਣਦੇ ਆ, ਉਹ ਹਰ ਵਾਰ ਇਸ ਤਰ੍ਹਾਂ ਹੀ ਬੁਣਿਆ ਜਾਇਆ ਕਰੂ ਬੈਕ ਸਾਈਡ ਤੋਂ। ਤਿੰਨ ਸਿੱਧੇ ਇਸ ਤਰ੍ਹਾਂ, ਫਿਰ ਲਾਸਟ ਵਾਲ ਨੂੰ ਆਪਾਂ ਇਸ ਤਰ੍ਹਾਂ ਉਲਟਾ ਬਣਾ ਲਾਂਗੇ। ਛੇ ਸਿਲਾਈਆਂ ਦਾ ਡਿਜ਼ਾਈਨ ਆ ਇਹ। ਹੁਣ ਆਪਾਂ ਤੀਜੀ ਸਿਲਾਈ ਤੇ ਆ ਗਏ। ਚਾਰ ਸਿਲਾਈਆਂ ਆਪਣੀਆਂ ਸੇਮ ਇਸੇ ਤਰ੍ਹਾਂ ਪੈਣਗੀਆਂ ਜਿਵੇਂ ਆਪਾਂ ਨੇ ਇਹ ਪਹਿਲਾਂ ਦੋ ਸਿਲਾਈਆਂ ਬਣਾਈਆਂ ਨੇ। ਇਸ ਤਰ੍ਹਾਂ ਜਿਹੜੇ ਸਿੱਧੇ ਬੁਣੇ ਸੀ ਉਹਨਾਂ ਨੂੰ ਇਸ ਤਰ੍ਹਾਂ ਤਿੰਨਾਂ ਨੂੰ ਸਿੱਧੇ ਬਣਾ ਲਾਂਗੇ। ਜਿਹੜਾ ਇੱਕ ਉਲਟਾ ਬਣਿਆ ਸੀ ਉਹਨੂੰ ਉਲਟਾ, ਜਿਹੜੇ ਤਿੰਨ ਸਿੱਧੇ ਸੀ ਉਹਨਾਂ ਨੂੰ ਇਸ ਤਰ੍ਹਾਂ ਸਿੱਧਾ ਬਣਾਵਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਹ ਆਪਣੀ ਡਿਜ਼ਾਈਨ ਦੀ ਤੀਜੀ ਸਿਲਾਈ ਹੋ ਗਈ। ਚਾਰ ਸਿਲਾਈਆਂ ਆਪਾਂ ਸੇਮ ਇਸ ਤਰ੍ਹਾਂ ਪਾਵਾਂਗੇ ਜਿਵੇਂ ਆਪਾਂ ਪਹਿਲਾਂ ਦੋ ਪਾਈਆਂ ਨੇ। ਉਸ ਤੋਂ ਬਾਅਦ ਦੋ ਸਿਲਾਈਆਂ ਚੇਂਜ ਕਰਾਂਗੇ। ਜਿਹੜੇ ਆਪਾਂ ਇੱਧਰ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਹੀ ਬਣਾਵਾਂਗੇ। ਬੈਕ ਸਾਈਡ ਜਿਹੜਾ ਇੱਕ ਸਿੱਧਾ ਬੁਣਿਆ ਸੀ ਉਹਨੂੰ ਇਸ ਤਰ੍ਹਾਂ ਸਿੱਧਾ ਬਣਾਵਾਂਗੇ। ਤਿੰਨ ਉਲਟੇ, ਇੱਕ ਸਿੱਧਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਆਉਂਦਾ ਗਾ ਇਸ ਤਰ੍ਹਾਂ। ਤੇ ਇਹਨੂੰ ਆਪਾਂ ਫਿਰ ਇੱਕ ਸਿੱਧਾ, ਲਾਸਟ ਵਾਲੇ ਨੂੰ ਇਸ ਤਰ੍ਹਾਂ ਉਲਟਾ ਬਣਾ ਲਾਂਗੇ। ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ ਡਿਜ਼ਾਈਨ ਦੀ ਤੇ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਜਿਹੜਾ ਉਲਟਾ ਬੁਣਦੇ ਉਹਨੂੰ ਉਲਟਾ ਹੀ ਬਣਾਉਣਾ। ਉਲਟਾ ਬੁਣ ਕੇ ਹੁਣ ਆਪਾਂ ਇਸ ਤਰ੍ਹਾਂ ਵਲ ਪਾ ਕੇ ਧਾਗਾ ਪਿੱਛੇ ਲੈ ਜਾਵਾਂਗੇ। ਇਸ ਤਰ੍ਹਾਂ ਇਹ ਆਪਣੀ ਜਾਲੀ ਪੈ ਜੂਗੀ। ਤਿੰਨ ਦਾ ਇੱਕ ਕਰ ਦਾਂਗੇ ਬੈਕ ਸਾਈਡ ਤੋਂ। ਬੈਕ ਸਾਈਡ ਤੋਂ ਤਿੰਨ ਦਾ ਇੱਕ ਕਰਕੇ ਆਪਾਂ ਨੇ ਹੁਣ ਆਪਾਂ ਦੁਬਾਰਾ ਧਾਗਾ ਘੁਮਾ ਕੇ ਅੱਗੇ ਲੈ ਆਵਾਂਗੇ ਤੇ ਜਿਹੜਾ ਉਲਟਾ ਬੁਣਿਆ ਉਹਨੂੰ ਉਲਟਾ ਹੀ ਬਣਾਵਾਂਗੇ। ਹੁਣ ਧਾਗਾ ਪਿੱਛੇ ਲੈ ਜਾਣਾ, ਫਿਰ ਇਸ ਤਰ੍ਹਾਂ ਵਲ ਮਾਰ ਕੇ ਧਾਗਾ ਪਿੱਛੇ ਲੈ ਗਏ, ਤਿੰਨ ਦਾ ਇੱਕ ਬੁਣਾਂਗੇ। ਤਿੰਨ ਦਾ ਇੱਕ ਬਣਾ ਲਿਆ। ਹੁਣ ਧਾਗਾ ਆਪਾਂ ਦੁਬਾਰਾ ਫਿਰ ਇਸ ਤਰ੍ਹਾਂ ਵਲ ਮਾਰ ਕੇ ਅੱਗੇ ਲੈ ਕੇ ਆਵਾਂਗੇ, ਫੇਰ ਵਲ ਮਾਰ ਕੇ ਪਿੱਛੇ ਲੈ ਜਾਵਾਂਗੇ। ਜਿੱਥੇ ਆਪਣਾ ਇਹ ਤਿੰਨ ਦਾ ਇੱਕ ਬਣ ਜਾਂਦਾ, ਇਹ ਆਪਣੇ ਜਾਲੀ ਪੈ ਕੇ ਧਾਗੇ ਉੱਥੇ ਹੀ ਪੂਰੇ ਹੋ ਜਾਂਦੇ ਆ। ਇਸ ਤਰ੍ਹਾਂ ਫੇਰ ਵਲ ਮਾਰ ਕੇ ਧਾਗਾ ਅੱਗੇ ਲਿਆਵਾਂਗੇ, ਇੱਕ ਉਲਟਾ, ਜਿਹੜਾ ਉਲਟਾ ਬੁਣਦਾ ਉਹਨੂੰ ਤਾਂ ਉਲਟਾ ਹੀ ਬੁਣਨਾ। ਇਸ ਤਰ੍ਹਾਂ ਵਲ ਪਾ ਕੇ ਧਾਗਾ ਪਿੱਛੇ ਲੈ ਜਾਵਾਂਗੇ, ਤਿੰਨ ਦਾ ਇੱਕ ਕਰਾਂਗੇ, ਫਿਰ ਵਲ ਮਾਰ ਕੇ ਧਾਗਾ ਅੱਗੇ ਲੈ ਕੇ ਆ ਕੇ ਇਹਨੂੰ ਇਸ ਤਰ੍ਹਾਂ ਐਂ ਬਣਾ ਲਾਂਗੇ। ਬੈਕ ਸਾਈਡ ਆਪਾਂ ਉਸ ਤਰ੍ਹਾਂ ਹੀ ਬੁਣਨਾ ਜਿਵੇਂ ਆਪਾਂ ਪਹਿਲਾਂ ਬੁਣਦੇ ਆਏ ਹਾਂ। ਤਿੰਨ ਉਲਟੇ, ਜਿਹੜਾ ਆਪਾਂ ਸਿੱਧਾ ਬੁਣਦੇ ਉਹਨੂੰ ਇਸ ਤਰ੍ਹਾਂ ਸਿੱਧਾ ਹੀ ਬੁਣਨਾ। ਤਿੰਨ ਉਲਟੇ। ਇਹੀ ਛੇ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬਹੁਤ ਹੀ ਪਿਆਰਾ ਪੈਟਰਨ ਬਣ ਕੇ ਆਊਗਾ। ਤੁਹਾਨੂੰ ਦਿਖਾਉਣੇ ਬਣਿਆ ਹੋਇਆ ਕਿਵੇਂ ਲੱਗੂ। ਬੈਕ ਸਾਈਡ ਆਪਣਾ ਇਹ ਇਸ ਤਰ੍ਹਾਂ ਆਉਣ ਲੱਗ ਗਿਆ। ਬੈਕ ਸਾਈਡ ਜੇ ਇੱਕ ਵਾਰ ਜਿੱਥੇ ਚੱਲ ਪਏ ਉਸੇ ਚਾਰ ਧਾਗਿਆਂ ਤੇ ਉਸ ਤਰ੍ਹਾਂ ਹੀ ਚੱਲੀ ਜਾਊਗਾ। ਤਿੰਨ ਧਾਗੇ ਇੱਥੇ ਉਲਟੇ ਬੁਣੇ ਜਾਣਗੇ, ਇੱਕ ਸਿੱਧਾ। ਇੱਕ ਵਾਰ ਟਿਕ ਗਿਆ, ਇਸ ਤਰ੍ਹਾਂ ਹੀ ਚੱਲੀ ਜਾਊ ਬੈਕ ਸਾਈਡ ਤੋਂ। ਸਿੱਧੀ ਸਾਈਡ ਤੋਂ ਇਹ ਆਪਣਾ ਇਸ ਤਰ੍ਹਾਂ ਬਣ ਕੇ ਆਊਗਾ। ਦੁਬਾਰਾ ਫਿਰ ਇਹੀ ਸਿਲਾਈਆਂ, ਛੇ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇਗੀਆਂ। ਬਹੁਤ ਸੋਹਣਾ ਪੈਟਰਨ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।